ਸਵਾਗਤ ਆ ਦੋਸਤੋ YouTube channel ਤੇ Facebook page Punjab Dairy Farming ਦੇ ਵਿੱਚ। ਵਿਸਾਖੀ ਤੋਂ ਬਾਅਦ ਜਦੋਂ ਗਰਮੀ ਪੈਣੀ ਸ਼ੁਰੂ ਹੁੰਦੀ ਆ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਪਸ਼ੂ ਜਿਹੜੇ ਆਪਣਾ ਦੁੱਧ ਘਟਣਾ ਸ਼ੁਰੂ ਹੋ ਜਾਂਦੇ ਆ। ਇਹਦੇ ਪਿੱਛੇ ਦੋ ਤਿੰਨ ਕਾਰਨ ਬਣਦੇ ਆ। ਪਹਿਲਾ ਤਾਂ ਇਹ ਹੁੰਦਾ ਵੀ ਵਿਸਾਖੀ ਤੋਂ ਬਾਅਦ ਜਿਹੜੀ ਹਵਾ ਖੁਸ਼ਕ ਹੋਣ ਲੱਗ ਜਾਂਦੀ ਆ, ਗਰਮੀ ਵਧਣ ਲੱਗ ਜਾਂਦੀ ਆ, ਜਿਹਦੇ ਕਾਰਨ ਆਪਣੇ ਡੰਗਰ ਆ ਜਿਹੜੇ ਸਟ੍ਰੈਸ ਲੈਂਦੇ ਆ। ਦੂਸਰਾ ਕਾਰਨ ਇਹਦੇ ਪਿੱਛੇ ਵੱਡਾ ਕਾਰਨ ਆ ਗਰਮੀ ਤੋਂ ਵੀ ਜਿਹੜਾ ਵੱਡਾ ਲੱਗਦਾ, ਇਹਦੇ ਵਿੱਚ ਕੀ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮੱਖੀ ਬਹੁਤ ਜ਼ਿਆਦਾ ਵੱਧ ਜਾਂਦੀ ਆ। ਮੱਖੀ ਜਦੋਂ ਜ਼ਿਆਦਾ ਵੱਧ ਜਾਂਦੀ ਸਾਰਾ ਦਿਨ ਪਸ਼ੂਆਂ ਨੂੰ ਲੜਦੀ ਆ। ਇੱਧਰ ਤੁਹਾਨੂੰ ਮੈਂ ਸੁਬਾਹ ਦਾ ਟਾਈਮ ਆ ਨੌ ਵਜੇ ਦਾ ਅਤੇ ਮੱਖੀ ਆਉਣੀ ਸ਼ੁਰੂ ਹੋ ਗਈ ਹੈ। ਘੰਟੇ ਦੋ ਘੰਟਿਆਂ ਤੱਕ ਮੱਖੀ ਨੇ ਫੁੱਲ ਆ ਜਾਣਾ। ਦਿਨੇ ਮੱਖੀ ਤੰਗ ਕਰਦੀ ਆ ਅਤੇ ਰਾਤ ਨੂੰ ਮੱਛਰ ਤਾਂ ਆਪਾਂ ਨੂੰ ਪਤਾ ਹੀ ਆ, ਮੋਟਾ ਮੋਟਾ ਮੱਖੀਆਂ ਜਿੱਡਾ ਮੱਛਰ ਹੋਇਆ ਪਿਆ। ਦਿਨੇ ਮੱਖੀਆਂ ਲੜੀ ਜਾਂਦੀਆਂ, ਰਾਤ ਨੂੰ ਮੱਛਰ ਲੜੀ ਜਾਂਦਾ ਪਸ਼ੂਆਂ ਦੇ, ਜਿਹਦੇ ਨਾਲ ਕੀ ਹੁੰਦਾ ਵੀ ਪਸ਼ੂ ਆਪਣਾ ਇੱਕ ਤਾਂ ਜਗਾਲੀ ਘੱਟ ਕਰਦਾ, ਟਿਕ ਕੇ ਨਹੀਂ ਬੈਠਦਾ, ਜਿੰਨਾ ਆਰਾਮ ਆਪਣੇ ਪਸ਼ੂ ਨੂੰ ਚਾਹੀਦਾ ਉਨਾ ਪੂਰਾ ਆਰਾਮ ਨਹੀਂ ਕਰਦਾ, ਜਗਾਲੀ ਘੱਟ ਜਾਂਦੀ ਆ, ਜਿਹਦੇ ਕਾਰਨ ਆਪਣੇ ਪਸ਼ੂ ਦੀ ਫੈਟ ਵੀ ਘੱਟਦੀ ਹੈ ਅਤੇ ਦੁੱਧ ਵੀ ਘੱਟਦਾ। ਅਤੇ ਮੱਖੀਆਂ ਮੱਛਰਾਂ ਨੂੰ ਰੋਕਣ ਦੇ ਲਈ ਕਾਫੀ ਭਰਾ ਕੋਈ ਸਪਰੇਅ ਮਾਰਦਾ, ਕੋਈ ਫਰਨੈਲ ਮਾਰੀ ਜਾਂਦਾ, ਪਰ ਉਹ ਬਹੁਤੀਆਂ ਚੀਜ਼ਾਂ ਕਾਰਗਰ ਨਹੀਂ ਹੈਗੀਆਂ। ਅਤੇ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਂਦੇ ਆ ਵੀਰੇ ਜਿਹੜੀ ਚੀਜ਼ ਆਪਾਂ ਵਰਤਦੇ ਹਾਂ ਮੱਖੀਆਂ ਅਤੇ ਮੱਛਰ ਨੂੰ ਰੋਕਣ ਦੇ ਲਈ। ਤੁਹਾਨੂੰ ਮੈਂ ਦੁਪਹਿਰੇ ਵੀਡੀਓ ਬਣਾ ਕੇ ਭੇਜੂੰਗਾ, ਇੱਥੇ ਤੁਹਾਨੂੰ ਨਾ ਤਾਂ ਕੋਈ ਮੱਖੀ ਲੱਭਣੀ ਆ ਅਤੇ ਰਾਤ ਨੂੰ ਵੀ ਵੀਡੀਓ ਬਣਾ ਕੇ ਭੇਜ ਦੂੰਗਾ ਕਿਸੇ ਦਿਨ। ਪਸ਼ੂ ਆਰਾਮ ਨਾਲ ਬੈਠੇ ਰਹਿੰਦੇ, ਨਾ ਮੱਛਰ ਆਉਂਦਾ ਨੇੜੇ। ਤਾਂ ਪਸ਼ੂਆਂ ਨੂੰ ਨਵਾ ਲਈਏ ਵੀਰੇ, ਇੱਦੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿਹੜੀ ਚੀਜ਼ ਲਾਉਂਦੇ ਆਪਾਂ ਪਸ਼ੂਆਂ ਦੇ ਉੱਪਰ ਜਿਹਦੇ ਨਾਲ ਮੱਖੀ ਅਤੇ ਮੱਛਰ ਨਹੀਂ ਆਉਂਦੇ ਆਪਣੇ ਪਸ਼ੂਆਂ ਦੇ ਉੱਪਰ। ਕੁਛ ਦਿਨ ਤੰਗ ਕੀਤਾ ਸੀ ਵੀਰੇ, ਦੁੱਧੋਂ ਸਾਰੇ ਪਸ਼ੂ ਜਮਾਂ ਥੱਲੇ ਵੱਜ ਗਏ ਸੀਗੇ। ਜਿੱਦਣ ਤੋਂ ਉਹ ਚੀਜ਼ ਵਰਤਣੀ ਸ਼ੁਰੂ ਕੀਤੀ ਆ, ਸਾਰੇ ਡੰਗਰ ਵਾਪਸ ਜਿੰਨੇ ਦੁੱਧ 'ਤੇ ਪਹਿਲਾਂ ਚੱਲਦੇ ਸੀਗੇ ਉਨਾ ਦੁੱਧ ਇਹਨਾਂ ਨੇ ਪੂਰਾ ਕਰ ਲਿਆ ਪਸ਼ੂਆਂ ਨੇ ਆਪਣਿਆਂ ਨੇ। ਆਪਾਂ ਵਰਤਦੇ ਹਾਂ ਵੀਰੇ ਆਹ ਵਾਲਾ ਸਾਬਣ, ਟਿਕ ਆਊਟ ਅਲੈਂਬਿਕ ਕੰਪਨੀ ਦਾ। ਇਹ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਉਹਦੇ ਵਿੱਚ ਸਾਲਟ ਇਹ ਵਾਲਾ ਹੋਣਾ ਜ਼ਰੂਰੀ ਆ। ਕਿਸੇ ਕੰਪਨੀ ਦੀ ਆਪਾਂ ਮਸ਼ਹੂਰੀ ਨਹੀਂ ਕਰ ਰਹੇਗੇ, ਜਿਹੜਾ ਆਪਣੇ ਘਰੇ ਵਰਤਦੇ ਹਾਂ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਪਤਾ ਲੱਗਦਾ ਉਹ ਤੁਹਾਨੂੰ ਮਿੱਟੀ ਮੁੱਟੀ ਲੱਗੀ ਪਈ ਆ, ਇੱਥੇ ਹੀ ਰੱਖ ਦਈਦਾ ਪਸ਼ੂਆਂ ਜੀ ਇਹਨੂੰ। ਇਹਦੇ ਵਿੱਚ ਸਾਲਟ ਹੈਗਾ ਜੀ ਪਰਮੈਥਰੀਨ, ਸੈਟਰੀਮਾਈਡ ਅਤੇ ਐਲੋਵੀਰਾ। ਇਹਦੇ ਵਿੱਚ ਜਿਹੜਾ ਪਰਮੈਥਰੀਨ ਆ ਇਹ ਹੈਗਾ ਵੀਰੇ ਪੰਜ ਪਰਸੈਂਟ, ਸੈਟਰੀਮਾਈਡ ਹੈਗਾ ਇੱਕ ਪਰਸੈਂਟ ਅਤੇ ਇੱਕ ਪਰਸੈਂਟ ਹੈਗਾ ਐਲੋਵੀਰਾ। ਅਤੇ ਹੁਣ ਤੁਹਾਨੂੰ ਇਹਨੂੰ ਲਾਉਣ ਦਾ ਜਿਹੜਾ ਤਰੀਕਾ ਉਹ ਦੱਸ ਦਿੰਦੇ ਆ। ਪਸ਼ੂਆਂ ਨੂੰ ਬਈ ਚੰਗੀ ਤਰ੍ਹਾਂ ਨਵਾਉਣ ਤੋਂ ਬਾਅਦ ਜਦੋਂ ਇੰਨੇ ਕੁ ਛਿੱਟੇ ਜਿਹੇ ਬਣੇ ਰਹਿ ਗਏ ਉਦੋਂ ਲਾਉਣਾ ਤੁਸੀਂ ਸਾਬਣ। ਜਦੋਂ ਮੱਝਾਂ ਇਹ ਨੁੱਚੜਦੀਆਂ ਹੋਈਆਂ ਉਦੋਂ ਨਾ ਲਾਇਓ, ਜੇ ਉਦੋਂ ਲਾਉਂਦੇ ਆਪਾਂ ਪਾਣੀ ਦੇ ਨਾਲ ਇਹ ਥੱਲੇ ਡਿੱਗ ਪੈਂਦਾ। ਇਹਦਾ ਤੁਹਾਨੂੰ ਅਪਲਾਈ ਕਰਕੇ ਦਿਖਾਉਂਦੇ ਇਹਨਾਂ ਦੇ ਉੱਪਰ। ਲਓ ਜੀ, ਇਸ ਤਰ੍ਹਾਂ ਤੁਸੀਂ ਅਪਲਾਈ ਕਰਨਾ ਇਹਨਾਂ ਦੇ ਉੱਪਰ ਸਾਬਣ ਨੂੰ।
ਦੂਜੀ ਗੱਲ ਹੋਰ ਵੀ ਹੈ ਵੀਰੇ, ਸਾਬਣ ਲਾਉਣ ਤੋਂ ਬਾਅਦ ਇਸੇ ਤਰ੍ਹਾਂ ਹੀ ਛੱਡ ਦੇਣਾ ਆਪਾਂ, ਦੁਬਾਰਾ ਪਸ਼ੂ ਨੂੰ ਨਵਾਉਣਾ ਨਹੀਂ ਗਾ ਸਾਬਣ ਲਾਉਣ ਤੋਂ ਬਾਅਦ। ਜਿੱਥੋਂ ਪਤਾ ਆਪਾਂ ਨੂੰ ਢਿੱਡ ਜਿਹਾ ਸੁੱਕਾ ਪਿਆ, ਉੱਥੇ ਪਾਣੀ ਦੇ ਛਿੱਟੇ ਮਾਰ ਲਓ ਦੁਬਾਰਾ, ਇਸੇ ਤਰ੍ਹਾਂ ਲਾ ਕੇ ਛੱਡ ਦੇਣਾ ਤੇ ਚਾਰ ਪੰਜ ਦਿਨ ਵਧੀਆ ਲੰਘਦੇ ਜੇ ਆਪਾਂ ਪਸ਼ੂ ਨਹੀਂ ਨਵਾਉਂਦੇ ਗੇ। ਹੁਣ ਤਾਂ ਗਰਮੀਆਂ ਰੋਜ਼ ਨਵਾਉਣਾ ਪਿਆ ਕਰਨਾ, ਤੇ ਪਰ ਜਦੋਂ ਗਰਮੀਆਂ ਨਹੀਂ ਹੁੰਦੀਆਂ ਉਦੋਂ ਲਾਉਂਦੇ ਆ ਤਾਂ ਚਾਰ ਪੰਜ ਦਿਨ ਵਧੀਆ ਕੱਢਦਾ। ਇਹਦਾ ਇਹ ਨਹੀਂ ਗਾ ਵੀ ਇਕੱਲੀ ਮੱਖੀ ਮਾਰੂਗਾ, ਮੱਖੀ ਦੇ ਨਾਲ ਜਿਹੜੇ ਜੂੰ ਚਿੱਚੜ ਉਹਨਾਂ 'ਤੇ ਵੀ ਵਧੀਆ ਰਿਜ਼ਲਟ ਹੈ ਇਹਦਾ। ਸਾਰੇ ਮੱਝਾਂ ਦੇ ਆਪਾਂ ਆਈਂ ਮਲ ਦੇਣਾ ਨਵਾਉਣ ਤੋਂ ਬਾਅਦ ਇਹਨੂੰ, ਤੇ ਚਾਰ ਪੰਜ ਦਿਨ ਆਪਣੇ ਵਧੀਆ ਲੰਘ ਜਾਣੇ ਇਹਦੇ ਨਾਲ। ਲਓ ਜੀ, ਇੱਥੇ ਬਾਈ ਕੰਗਰੋੜ ਤੇ ਮਲਣ ਤੋਂ ਬਾਅਦ ਪਤਾ ਤੁਸੀਂ ਕੀ ਕਰਨਾ, ਸਾਰੇ ਸਰੀਰ ਤੇ ਸਾਬਣ ਘਸਾਉਣ ਦੀ ਲੋੜ ਨਹੀਂ ਗੀ। ਇੱਕ ਵਾਰੀ ਜਿਵੇਂ ਆਪਾਂ ਦੂਜੀ ਮੱਝ ਦੇ ਮਲਿਆ ਸੀ, ਇਹਦੇ ਮਲ ਕੇ ਦਿਖਾਉਣਾ ਤੁਹਾਨੂੰ ਮੈਂ। ਇੱਕ ਵਾਰੀ ਐਂ ਸਾਬਣ ਲਾ ਲਓ ਉੱਤੇ ਉੱਤੇ ਲਾ ਕੇ ਚੰਗੀ ਤਰ੍ਹਾਂ ਧੌਣ ਤੱਕ, ਕਿਉਂਕਿ ਧੌਣ ਤੇ ਜ਼ਿਆਦਾ ਬਹਿੰਦੀਆਂ ਪੱਖੀ, ਧੌਣ ਤੇ ਮੂਹਰਲੀਆਂ ਲੱਤਾਂ ਦੇ ਥੱਲੇ ਜੇ। ਇੱਕ ਵਾਰੀ ਐਂ ਮਲਣ ਤੋਂ ਬਾਅਦ ਇਹ ਤੋਂ ਬਾਅਦ ਵੀਰੇ ਹੱਥ ਦੇ ਨਾਲ ਇਹਨੂੰ ਐਂ ਮਲ ਦਿਓ ਜਿੱਥੋਂ ਤੱਕ ਜਾਂਦਾ, ਜਿੱਥੋਂ ਤੱਕ ਲੱਗ ਸਕਦਾ ਨਾ ਹੱਥ ਦੇ ਨਾਲ ਸਾਰੇ ਲਾ ਦਿਓ ਇਹਨੂੰ। ਲਓ ਜੀ, ਇਹ ਮੱਝ ਦੇ ਵਾਲ ਵਾਲੇ ਆ, ਥੋੜ੍ਹਾ ਥਾਂ ਲਾਊਗਾ, ਵਾਲਾਂ ਨੂੰ ਬਹੁਤ ਲੱਗ ਜਾਣਾ। ਜਿਵੇਂ ਦੂਜੀ ਮੱਝ ਦੇ ਵਾਲ ਨਹੀਂ ਸੀਗੇ, ਉੱਤੇ ਉੱਤੇ ਲਾਇਆ ਸੀਗਾ, ਇਹਦੇ ਸਾਰੇ ਆ ਗਏ ਇੱਥੋਂ ਤੱਕ। ਇਹਦੇ ਦੇਖ ਲਓ ਸੁੱਕਣਾ ਸ਼ੁਰੂ ਹੋ ਗਿਆ। ਇਹ ਤੋਂ ਬਾਅਦ ਇਹਨੇ ਕਾਹਲੀ ਕਾਹਲੀ ਨਿਕਲਿਆ ਉਹਨਾਂ ਦਾ, ਜੋ ਗਿੱਲਾ ਕਰਕੇ ਹੱਥ ਮਾਰਦੇ ਆ ਫੇਰ ਝੱਗ ਬਣਾ ਲੈਂਦਾ ਆਪਦੀ ਇਹ, ਐਂ ਥੱਲੇ ਤੱਕ ਲੱਗ ਜਾਣਾ ਵਧੀਆ। ਲਓ ਜੀ, ਇਹ ਤਰੀਕਾ ਹੈਗਾ ਵੀਰੇ ਇਹਨੂੰ ਅਪਲਾਈ ਕਰਨ ਦਾ। ਬਾਕੀ ਕਈ ਵਾਰੀ ਕੀ ਹੁੰਦਾ, ਆਪਾਂ ਪਸ਼ੂ ਨਹੀਂ ਨਵਾਉਂਦੇ, ਉਦੋਂ ਕੀ ਕਰਨਾ, ਆਪਾਂ ਟਾਕੀ ਲੈ ਕੇ ਨਾ ਪਸ਼ੂ ਨੂੰ ਗਿੱਲੇ ਕਰਕੇ ਇੱਕ ਵਾਰੀ ਗਿੱਲੇ ਕਰ ਲਓ। ਗਿੱਲੇ ਕਰਨ ਤੋਂ ਬਾਅਦ ਸਾਬਣ ਮਲ ਕੇ ਟਾਕੀ ਮਾਰ ਦਿਓ, ਤੇ ਜਾਂ ਫਿਰ ਹੱਥ ਨਾਲ ਜਿਵੇਂ ਮੈਂ ਮਲੀ ਜਾਂਦਾ ਐਂ ਮਲ ਦਿਓ। ਇੱਕ ਵਾਰੀ ਢਿੱਡ 'ਤੇ ਲਾਵਾਂਗੇ ਵੀਰੇ, ਢਿੱਡ ਤੱਕ ਆ ਗਿਆ ਅੱਧ ਤੱਕ ਤਕਰੀਬਨ ਇਹ, ਤੇ ਜਦੋਂ ਢਿੱਡ 'ਤੇ ਲਾਇਆ ਥੱਲੇ ਸਾਰਾ ਮਲਿਆ ਜਾਣਾ। ਨਾਲੇ ਤਾਂ ਪਸ਼ੂਆਂ ਨੂੰ ਸਵਾਦ ਆਉਂਦਾ, ਪੂਛਾਂ ਚੱਕ ਚੱਕ ਖੜਦੀਆਂ। ਲਓ ਜੀ, ਸਾਬਣ ਲਾਉਣ ਤੋਂ ਬਾਅਦ ਸਿੰਗਾਂ 'ਤੇ ਲਾਤਾ ਤੇਲ ਤੇ ਨਾਲੇ ਕਰਤੀ ਸਿਰ ਦੇ ਵਿੱਚ ਮਾਲਿਸ਼। ਹੁਣ ਇਹਨਾਂ ਦਾ ਜੰਗਾਲੀ ਕਰਨ ਦਾ ਢੰਗ ਤੇ ਇਹਨਾਂ ਦੇ ਚਿਹਰੇ ਵੇਖ ਕੇ ਮਹਿਸੂਸ ਹੁੰਦਾ ਵੀ ਇਹ ਪੂਰਾ ਆਨੰਦ ਦੇ ਵਿੱਚ ਆ, ਆਨੰਦ ਮਾਣ ਰਹੀਆਂ ਵਾ। ਤੇ ਇੱਧਰ ਇਹ ਦੋ ਝੋਟੀਆਂ ਵੀਰੇ ਸਿਰੇ 'ਤੇ ਖੜਦੀਆਂ ਸੀਗੀਆਂ, ਧੁੱਪ ਨਹੀਂ ਪੈਂਦੀ ਸੀਗੀ। ਇੱਕ ਦੇ ਤਾਂ ਫਲੈਰੀ ਜਿਹੀ ਬਣ ਗਈ ਸੀ, ਦੂਜੀ ਦੀ ਵੀ ਸਕਿਨ ਦੇ ਉੱਪਰ ਨਾ ਵਾਈਟਨੈਸ ਸ਼ੁਰੂ ਹੋਣੀ ਆਉਣੀ ਸ਼ੁਰੂ ਹੋ ਗਈ ਸੀਗੀ। ਤੇ ਆਪਾਂ ਇੱਧਰ ਬਾਹਰ ਦੋ ਚਾਰ ਘੰਟੇ ਕੱਢਿਆ ਕਰਾਂਗੇ ਇਹਨਾਂ ਨੂੰ, ਧੁੱਪ ਲਵਾਇਆ ਕਰਾਂਗੇ। ਇਹ ਇੱਕ ਹੈਗੀ ਆ ਵੀਰੇ ਬਜਰੰਗੀ ਵਾਲੀ ਤੇ ਦੂਜੀ ਹੈਗੀ ਆ ਐਸ ਐਮ ਤਿੰਨ ਸੌ ਚੁਰੰਜਾ ਵਾਲੀ।
ਤਿੰਨ ਸੌ ਚੁਰੰਜਾ ਵਾਲੀ ਨਿੱਕੀ ਜਿਹੀ ਹੁੰਦੀ ਸੀਗੀ, ਪਰ ਮੈਨੂੰ ਲੱਗਦਾ ਵੀ ਇਹਨੇ ਮਹੀਨੇ ਕੁ ਤੱਕ ਬਜਰੰਗੀ ਵਾਲੀ ਨੂੰ ਵੀ ਪਿੱਛੇ ਛੱਡ ਜਾਣਾ। ਤੇ ਬਜਰੰਗੀ ਵਾਲੀ ਦੀ ਜਿਹੜੀ ਬਣਤਰ ਆ ਬਹੁਤ ਜ਼ਿਆਦਾ ਹੀ ਸੋਹਣੀ ਆ ਵੀਰੇ, ਹੱਦ ਤੋਂ ਹੀ ਸੋਹਣੀ ਆ। ਸਿੰਗ ਸੁੰਗ ਬਹੁਤ ਸੋਹਣਾ, ਬੂਥੀ ਸਿੰਗ। ਤੇ ਇੱਧਰ ਇੱਕ ਮੱਝ ਰਹਿ ਗਈ ਆ, ਇਕੱਲਾ ਸਾਬਣ ਲੱਗਣ ਵਾਲਾ ਰਹਿ ਗਿਆ ਇਹਦੇ। ਤੇ ਤੇਲ ਦੀ ਮਾਲਿਸ਼ ਇਹਦੇ ਵੀ ਕਰਤੀ ਸੀਗੀ ਆਪਾਂ। ਤੇਲ ਆ ਵੀਰੇ ਇਕੱਲਾ ਸਿੰਗਾਂ ਤੇ ਨਹੀਂ, ਜਦੋਂ ਆਹ ਵਾਲਾ ਸੰਨ ਆ ਨਾ, ਇਹਨਾਂ 'ਚ ਪਾ ਕੇ ਚੰਗੀ ਤਰ੍ਹਾਂ ਝੱਸਿਆ ਕਰੋ ਇਹਨਾਂ ਤੇ। ਜਿਵੇਂ ਆਹ ਸਿਰ 'ਚ ਹੋ ਗਿਆ, ਤੁਹਾਨੂੰ ਚਿੱਟੇ ਵਾਲਾਂ ਤੋਂ ਪਤਾ ਲੱਗਦਾ ਹੋਊਗਾ, ਚੰਗੀ ਤਰ੍ਹਾਂ ਤੇਲ ਝੱਸਿਆ ਹੋਇਆ ਪੂਰਾ ਚਿਹਰੇ ਤੇ, ਤਾਂ ਜਿਵੇਂ ਆਪਣਾ ਪਸ਼ੂ ਸਿੰਗ ਸੁੰਗ ਮਾਰਦਾ ਰਹਿੰਦਾ ਪਾਸੇ, ਉਹ ਚੀਜ਼ ਨਹੀਂ ਆਉਂਦੀ ਫਿਰ। ਤੇ ਇੱਧਰ ਛੋਟਿਆਂ ਦੇ ਵੀ ਵੀਰੇ ਸਾਰਿਆਂ ਦੇ ਲਾਤਾ ਸੀਗਾ ਤੇਲ ਤੂਲ। ਆ ਇੱਕ ਪੰਜਾਹ ਆਪਣਾ ਇੱਕੀ ਜ਼ੀਰੋ ਪੈਂਤੀ ਦੀ ਹੈ ਵੱਛੀ ਵੀਰੇ, ਕਾਲੀ ਗਊ ਦੇ ਵਿੱਚੋਂ, ਤੇ ਇਹ ਬੱਧਨੀ ਵਾਲੇ ਬਲੀ ਦੀ ਹੈ ਕੱਟੀ। ਧੰਨਵਾਦ ਵੀਰੇ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ, ਤੇ ਸਾਬਣ ਜ਼ਰੂਰ ਦੇਖਿਓ ਵਰਤ ਕੇ, ਇਹ ਤੋਂ ਬਾਅਦ ਕਮੈਂਟ ਕਰਕੇ ਦੱਸਿਓ ਵੀ ਰਿਜ਼ਲਟ ਕਿਵੇਂ ਮਿਲਿਆ।